ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਸਾਰੇ ਵੀਰਾਂ ਦਾ ਤੁਹਾਡਾ ਤੁਹਾਡੇ ਆਪਣੇ ਚੈਨਲ Sewak Kaler farm ਦੇ ਵਿੱਚ। ਜਿਹੜੇ ਵੀਰ ਨਵੇਂ ਜੁੜੇ ਹੋ ਚੈਨਲ ਦੇ ਨਾਲ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਘੰਟੀ ਦੇ ਬਟਨ ਨੂੰ ਕਰ ਲਿਓ ਪ੍ਰੈਸ, ਤਾਂ ਕਿ ਜੋ ਵੀ ਆਪਾਂ ਨਵੀਂ ਵੀਡੀਓ ਬਣਾਈਏ ਉਹਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ ਤੇ ਤੁਸੀਂ ਵੀਡੀਓ ਸਭ ਤੋਂ ਪਹਿਲਾਂ ਵੇਖ ਸਕੋ। ਵੀਰ ਜੀ, ਅੱਜ ਦੀ ਵੀਡੀਓ ਜੋ ਆਪਾਂ ਬਣਾ ਰਹੇ ਹਾਂ, ਪਿੰਡ ਹਰਿਆਊ ਕਲਾਂ, ਜ਼ਿਲ੍ਹਾ ਪਟਿਆਲਾ, ਤਹਿਸੀਲ ਪਾਤੜਾਂ। ਜਿਸ ਘਰ ਚੋਂ ਵੀਡੀਓ ਬਣਾ ਰਹੇ ਹਾਂ, ਵੀਰ ਦਾ ਨਾਮ ਹੈਗਾ ਕਪੂਰ ਸਿੰਘ ਤੇ ਮਾਲਕ ਵੀਰ ਦਾ ਮੋਬਾਈਲ ਨੰਬਰ ਹੈਗਾ 94652 80932, 94652 80932 ਮੋਬਾਈਲ ਨੰਬਰ ਹੈ। ਤੇ ਇਹਨਾਂ ਕੋਲ ਵੀਰੇ ਇਹ ਦੂਜੇ ਸੂਏ ਸੂਈ ਹੋਈ ਝੋਟੀ ਜੋ ਕਿ ਵੀਰਾਂ ਨੇ ਸੇਲ ਕਰਨੀ ਹੈ। ਇੱਕ ਦੋ ਦਿਨ ਹੀ ਹੋਏ ਨੇ ਇਸ ਨੂੰ ਸੂਈ ਨੂੰ। ਤੇ ਪਿਛਲੇ ਸੂਏ ਦਾ ਰਿਕਾਰਡ ਬਾਈ ਦੱਸ ਰਹੇ ਸੀ ਕਿ ਇਸ ਨੇ 13 ਲੀਟਰ ਮਿਲਕ ਪਿਛਲੇ ਸੂਏ ਪਾਇਆ। ਪਹਿਲਾਂ ਨੇ 13 ਲੀਟਰ ਦੁੱਧ ਦਿੱਤਾ ਵੀਰਾਂ ਦੇ ਦੱਸਣ ਅਨੁਸਾਰ। ਬਾਕੀ ਪੂਰੀ ਡਿਟੇਲ ਵੀਰੋ ਤੁਸੀਂ ਵੀਰ ਨਾਲ ਮੋਬਾਈਲ 'ਤੇ ਲੈ ਲਿਓ। ਫੋਨ ਨੰਬਰ ਆਪਾਂ ਸਕਰੀਨ 'ਤੇ ਵੀ ਲਾਇਆ ਤੇ ਤੁਹਾਨੂੰ ਦੱਸ ਵੀ ਦਿੱਤਾ। ਇੱਕ ਵਾਰ ਤੁਸੀਂ ਝੋਟੀ ਦੀ ਝਲਕ ਮਾਰ ਲਓ, ਬਾਕੀ ਤੁਸੀਂ ਕੋਲ ਆ ਕੇ ਵੀਰਾਂ ਨਾਲ ਗੱਲਬਾਤ ਕਰ ਸਕਦੇ ਹੋ। ਭਾਅ ਪੰਤ ਵੀਰ ਆਖ ਰਹੇ ਨੇ ਕਿ ਅਸੀਂ ਫੋਨ 'ਤੇ ਕਰਾਂਗੇ। ਝੋਟੀ ਨੂੰ ਸੂਈ ਨੂੰ ਅੱਜ ਇੱਕ ਦਿਨ ਹੋਇਆ, ਵਿੱਚ ਦੀ ਇੱਕ ਦਿਨ ਲੰਘਿਆ ਥੋੜ੍ਹਾ ਜਿਹਾ। ਕਹਿੰਦੇ ਵੀ ਜੋ ਆਪਾਂ ਨੂੰ ਸਾਈਡ ਦਿਖਾਈ ਦੇ ਰਹੀ ਹੈ, ਇਹ ਬੱਚਾ ਕੋਲ ਹੋਣ ਕਰਕੇ ਇਸ ਸਾਈਡ ਤੋਂ ਬੱਚਾ ਚੁੰਘ ਗਿਆ। ਬਾਕੀ ਥਣ ਲੇਵੇ ਦੀ ਝੋਟੀ ਬਿਲਕੁਲ ਸਾਫ਼ ਦੱਸ ਰਹੇ ਸੀ। ਤੇ ਪਹਿਲਾਂ ਤੁਸੀਂ ਦੇਖ ਸਕਦੇ ਹੋ ਵੀਰੇ, ਉੱਚਾ ਲੰਮਾ ਕੱਦ ਹੈ ਪੂਰਾ। ਦੂਜੇ ਸੂਏ ਸੂਈ ਹੈ, ਥੋੜ੍ਹੀ ਜਿਹੀ ਭਲ ਹੈਗੀ ਲੱਤਾਂ ਨੂੰ ਹਾਲੇ। ਬਾਕੀ ਝੋਟੀ ਕੱਦ ਕਾਠ ਦੀ ਬਹੁਤ ਸੋਹਣੀ ਹੈ। ਵੀਰਾਂ ਨਾਲ ਤੁਸੀਂ ਕੰਟੈਕਟ ਕਰਕੇ ਇਸ ਦੀ ਪੂਰੀ ਡਿਟੇਲ ਲੈ ਲੈਣਾ। ਤੇ ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਵੀਰੇ ਸ਼ੇਅਰ ਕਰ ਦਿਆ ਕਰੋ, ਤਾਂ ਕਿ ਜਿਸ ਵੀਰ ਨੂੰ ਪਸ਼ੂ ਦੀ ਲੋੜ ਹੋਵੇ ਉਸ ਤੱਕ ਵੀਡੀਓ ਪਹੁੰਚ ਸਕੇ। ਤੇ ਬਾਕੀ ਸਾਰੇ ਭਰਾਵਾਂ ਦਾ ਧੰਨਵਾਦ ਜੋ ਵੀ ਵੀਡੀਓ ਵੇਖ ਰਹੇ ਨੇ।